ਪਿਛਲਾ ਹਿੱਸਾ ਕਿਆ ਹੈਗਾ?
ਪੱਗ ਕੁੱਤਾ ਜੀ।
ਖੜਦਾ ਪੁੱਛੇ ਤੇ ਤੂੰ।
ਤੁਸੀਂ ਸਟਰੀਟ ਫੂਡ ਖਾਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਇਹ ਤਸਵੀਰ ਜਿਹੜੀ ਖਬਰ ਹੈਗੀ ਹੈ ਤੁਹਾਡੇ ਲਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸਟਰੀਟ ਫੂਡ ਦੇ ਨਾਮ ਦੇ ਉੱਤੇ ਲੋਕਾਂ ਨੂੰ ਜ਼ਹਿਰ ਇੱਕ ਤਰੀਕੇ ਦਾ ਕਹਿ ਸਕਦੇ ਕਿ ਜਿਹੜਾ ਕਿ ਹੈਗਾ ਨੇਪਾਲੀਆਂ ਵੱਲੋਂ ਪਰੋਸਿਆ ਜਾ ਰਿਹਾ ਸੀ। ਮੋਹਾਲੀ ਦੇ ਵਿੱਚ ਜਿਹੜਾ ਕਿ ਵੱਡੇ ਪੱਧਰ ਦੇ ਉੱਤੇ ਮੋਮੋਜ਼ ਤੇ ਸਪਰਿੰਗ ਰੋਲ ਜਿਹੜੇ ਕਿ ਸਪਲਾਈ ਕਰਦੇ ਸਨ, ਉਹਦੀ ਫੈਕਟਰੀ ਦੇ ਉੱਤੇ ਕੱਲ ਕੁਝ ਨੌਜਵਾਨਾਂ ਵੱਲੋਂ ਮੌਕੇ ਤੇ ਪਹੁੰਚੇ ਤੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪੋਸਟ ਕੀਤੀ, ਜਿਸ ਦੇ ਵਿੱਚ ਉਸਦੀ ਗੰਦਗੀ ਦਿਖਾਈ ਗਈ ਸੀ। ਤੁਸੀਂ ਹੁਣ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਅਸੀਂ ਬਿਲਕੁਲ ਉਸੇ ਜਗ੍ਹਾ ਤੇ ਮੌਕੇ ਤੇ ਖੜੇ ਹਾਂ। ਕਿਸ ਤਰੀਕੇ ਨਾਲ ਜਿਹੜੀ ਕਿ ਗੰਦੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ, ਸੜੀਆਂ ਗਲੀਆਂ ਸਬਜ਼ੀਆਂ, ਗੋਭੀ ਜਿਹੜੀ ਕਿ ਬੰਦ ਗੋਭੀ ਜਿਹੜੀ ਉਹਦੇ ਪਾਈ ਜਾਂਦੀ ਸਪਰਿੰਗ ਰੋਲ ਤੇ ਮੋਮੋਜ਼ ਜਿਹਦੇ ਵਿੱਚ ਬਣਾਏ ਜਾਂਦੇ ਸਨ, ਉਹਨਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹ ਲੋਕਾਂ ਨੂੰ ਪਰੋਸੇ ਜਾਂਦੇ ਸਨ। ਦੂਸਰੇ ਪਾਸੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਕਿ ਪੂਰੀ ਦੀ ਪੂਰੀ ਇਹ ਜਿਹੜੀ ਹੈਗੀ ਹੈ ਬਣਾਈ ਜਾ ਜਿਹੜੀ ਪੂਰਾ ਮਟੀਰੀਅਲ ਜਿਹੜਾ ਕਿ ਬਣਾਇਆ ਜਾ ਰਿਹਾ ਸੀ। ਬਾਥਰੂਮ ਦੇ ਪਾਣੀ ਦੇ ਵਿੱਚ ਜਿਹੜਾ ਕੀ ਹੈਗਾ ਆਟੇ ਗੁੰਨੇ ਜਾਂਦੇ ਸਨ ਤੇ ਦੂਸਰੇ ਪਾਸੇ ਭਾਂਡੇ ਵੀ ਉਧਰ ਜਿਹੜੇ ਕਿ ਵਰਤੇ ਜਾਂਦੇ ਸਨ। ਦੂਸਰੇ ਪਾਸੇ ਤੁਸੀਂ ਜਿਹੜੀ ਕਿ ਸਫਾਈ ਜਿਹੜਾ ਦੇਖ ਸਕਦੇ ਹੋ ਕਿਸ ਤਰੀਕੇ ਦੀ ਕਿਚਨ ਦੇ ਵਿੱਚ ਜਿਹੜੀ ਕਿ ਸਫਾਈ ਜਿਹੜੀ ਕਿ ਹੈਗੀ ਹੈ, ਕਿਸ ਤਰੀਕੇ ਦੀ ਕਿਚਨ ਦੀ ਸਫਾਈ ਹੈਗੀ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਲਗਾਤਾਰ ਇੱਧਰ ਹਾਲਾਂਕਿ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਹਰਕਤ ਵਿੱਚ ਆਇਆ ਸੀ ਤੇ ਉਹਨਾਂ ਵੱਲੋਂ ਸੈਂਪਲਿੰਗ ਲਈ ਮੌਕੇ ਤੇ ਪਹੁੰਚੇ ਤੇ ਸੈਂਪਲਿੰਗ ਦੇ ਨਾਮ ਤੇ ਕੇਵਲ ਇਹਦੇ ਮੌਕੇ ਤੇ ਆਏ ਤੇ ਮੌਕੇ ਤੇ ਦੇਖ ਕੇ ਉਹ ਵਾਪਸ ਚਲੇ ਗਏ। ਤੇ ਉਸ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਕੱਲ ਦੇ ਦਿਨ ਜਿਹੜਾ ਕਿ ਮੌਕੇ ਦੇ ਜਿਹੜੇ ਸਮਾਜ ਸੇਵੀ ਮੌਕੇ ਤੇ ਮੌਜੂਦ ਸਨ, ਜਿਹੜੀ ਟੀਮ ਜਿਨ੍ਹਾਂ ਵੱਲੋਂ ਰੇਡ ਕੰਡਕਟ ਕੀਤੀ ਗਈ ਸੀ ਜਾਂ ਵੀਡੀਓ ਵਾਇਰਲ ਕੀਤੀ ਗਈ ਸੀ, ਉਹਨਾਂ ਵੱਲੋਂ ਸਿਹਤ ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ। ਉਸ ਤੋਂ ਬਾਅਦ ਵੀ ਜਿਹੜਾ ਕਿ ਹੈ ਸਿਹਤ ਵਿਭਾਗ ਵੱਲੋਂ ਕਿਸੇ ਤਰੀਕੇ ਦੀ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ। ਐਸਾ ਜਿਹੜੇ ਰਵੀ ਜਿਹੜਾ ਕਿ ਹੈਗੇ ਨੇ ਰਵੀ ਅਰੋੜਾ, ਉਹਨਾਂ ਵੱਲੋਂ ਜਿਹੜੀ ਕਿ ਪੂਰੀ ਕਾਰਵਾਈ ਜਿਹੜੀ ਵੀਡੀਓ ਵਾਇਰਲ ਕੀਤੀ ਸੀ, ਉਹ ਸਾਡਾ ਮੌਜੂਦ ਨੇ। ਸਰ, ਇਹ ਦੱਸੋ ਕੀ ਪੂਰਾ ਮਸਲਾ ਸੀਗਾ?
ਸਰ, ਮਸਲਾ ਇਹ ਹੈ, ਪਿਛਲੇ 6 ਮਹੀਨੇ ਤੋਂ ਸਾਡਾ ਨਾ ਜਿਹੜਾ ਗਰੁੱਪ ਬਣਿਆ ਹੋਇਆ, ਅਸੀਂ ਕਲੱਬ ਵੀ ਰਜਿਸਟਰ ਕਰਾਇਆ ਹੋਇਆ। ਅਸੀਂ ਪਿਛਲੇ 6 ਮਹੀਨੇ ਤੋਂ ਜਿਹੜੇ ਪਿੰਡ ਵਿੱਚ ਗਤੀਵਿਧੀਆਂ ਹੋ ਰਹੀਆਂ, ਅਸੀਂ ਉੱਥੇ ਧਿਆਨ ਦੇ ਰਹੇ ਸੀ। ਇੱਕ ਪੀਜੀ ਵਾਲੇ ਹੋ ਗਏ, ਉਹਨਾਂ ਨੇ ਗੰਦ ਪਾਇਆ ਹੋਇਆ ਤੇ ਕੁਝ ਜ਼ਿਆਦਾ ਜਿਹੜੇ ਆ ਕਾਰਖਾਨੇ ਬਣੇ ਹੋਏ ਆ ਮੋਮੋ ਤੇ ਸਪਰਿੰਗ ਰੋਲ ਬਣਾਉਣ ਵਾਲੇ। ਅਸੀਂ ਬਹੁਤ ਕੰਪਲੇਂਟ ਆ ਰਹੀਆਂ ਸੀਗੀਆਂ ਵੀ ਤੁਸੀਂ ਇਹਨਾਂ ਦੇ ਜਾ ਕੇ ਦੇਖੋ। ਅਸੀਂ ਇਹਨਾਂ ਨੂੰ ਜਾ ਕੇ ਹਦਾਇਤਾਂ ਵੀ ਦਿੱਤੀਆਂ ਵੀ ਭਾਈ ਤੁਸੀਂ ਆਪਣੀ ਸਾਫ਼ ਸਫਾਈ ਰੱਖੋ, ਸਾਫ਼ ਸਫਾਈ ਰੱਖੋ, ਬਿਲਕੁਲ ਤੁਹਾਡੀ ਸਾਫ਼ ਸਫਾਈ ਹੈ ਨਹੀਂ। ਤੇ ਕੱਲ ਪਰਸੋਂ ਕੀ ਹੋਇਆ, ਜਦੋਂ ਅਸੀਂ ਆਏ 6 ਮਹੀਨੇ ਬਾਅਦ, ਪਰ ਉਹੀ ਗੰਦ ਦਾ ਗੰਦ ਸਾਨੂੰ ਮਿਲਿਆ। ਫਿਰ ਅਸੀਂ ਇਹਨਾਂ ਦੀ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਇਹਨਾਂ ਦੀ ਸੋਸ਼ਲ ਮੀਡੀਆ ਤੇ ਪਾਤੀ। ਮੀਡੀਆ ਤੇ ਪਾਉਣ ਤੋਂ ਬਾਅਦ ਪ੍ਰਸ਼ਾਸਨ ਦਾ ਤੁਹਾਡੇ ਸਹਿਯੋਗ ਨਾਲ ਫੋਨ ਆ ਗਿਆ। ਜਿੰਨੇ ਵੀ ਤੁਹਾਡੇ ਜੀ ਨਿਊਜ਼ ਵਾਲਾ ਦਾ ਧੰਨਵਾਦ ਕਰਦੇ ਆ ਵੀ ਤੁਸੀਂ ਆਏ ਆ, ਤੁਸੀਂ ਸਾਰ ਲਈ ਹੈ, ਤੇ ਅਸੀਂ ਧੰਨਵਾਦ ਕਰਦੇ ਆ ਵੀ ਜਿਹੜਾ ਪ੍ਰਸ਼ਾਸਨ ਹੈ ਹੁਣ ਇਹ ਜਾਗੇ ਵੀ ਜਿਹੜਾ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਵੀ ਚਿਕਨ ਦੇ ਨਾਮ ਤੇ ਆਹ ਦੇਖ ਲਓ ਕੁੱਤਾ ਬਿੱਲਾ ਕੀ ਖਿਲਾਇਆ ਜਾ ਰਿਹਾ ਆਹ ਤੁਹਾਡੇ ਸਾਹਮਣੇ ਹੈ ਵੀ ਇਹ ਚਿਕਨ ਦੇ ਨਾਮ ਦੇ ਉੱਤੇ ਵੀ ਆਹ ਲੋਕਾਂ ਨੂੰ ਕੀ ਖਿਲਾਇਆ ਜਾ ਰਿਹਾ। ਇਸ ਤੇ ਸੈਂਪਲਿੰਗ ਕਰੀ ਜਾਵੇ ਵੀ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਸੈਂਪਲਿੰਗ ਭਰ ਕੇ ਲੋਕਾਂ ਨੂੰ ਜਗ ਜ਼ਾਹਿਰ ਕੀਤਾ ਜਾਵੇ ਵੀ ਤੁਹਾਨੂੰ ਕੀ ਖਿਲਾਇਆ ਜਾ ਰਿਹਾ ਹੈ। ਸੋ ਲੋਕਾਂ ਨੂੰ ਵੀ ਬੇਨਤੀ ਹੈ ਵੀ ਆਪਣੀ ਸਿਹਤ ਵੱਲ ਧਿਆਨ ਦਿਓ ਵੀ ਜਿਹੜਾ ਆਹ ਤੁਹਾਨੂੰ ਖਿਲਾਇਆ ਜਾ ਰਿਹਾ ਰੇਹੜੀਆਂ ਦੇ ਉੱਤੇ, ਉਹ ਸਿਰਫ ਉੱਥੇ ਤੱਕ ਸੀਮਤ ਨਹੀਂ ਹੈਗਾ। ਤੁਹਾਡੇ ਸਾਹਮਣੇ ਰੇਹੜੀਆਂ ਤੇ ਸਿਰਫ ਇੱਕ ਮਾੜਾ ਜਿਹਾ ਇੱਕ ਅੱਧਾ ਲੀਟਰ ਤੇਲ ਪਾ ਕੇ ਉਹ ਤਲ ਦਿੱਤਾ ਜਾਂਦਾ, ਪਰ ਪਿੱਛੋਂ ਇੱਥੋਂ ਕਾਰਖਾਨੇ, ਗੰਦੇ ਕਾਰਖਾਨੇ 'ਚੋਂ ਬਣ ਕੇ ਜਾ ਰਿਹਾ। ਜਿਹੜਾ ਤੁਸੀਂ ਤੇਲ ਦਿਖਾਇਆ ਉਹ 20-25 ਦਿਨ ਪੁਰਾਣਾ, ਉਸੇ ਤੇਲ 'ਚ ਇਹ ਬਾਰ-ਬਾਰ ਤਲਦੇ ਆ। ਸੌਸ, ਮਿਊਨੀਜ਼, ਮੱਛਰ ਭਰੇ ਪਏ ਆ। ਲੋਕਾਂ ਨੂੰ ਲੱਗਦਾ ਉਹ ਪਤਾ ਨਹੀਂ ਕੋਈ ਆਪਣਾ ਮਟੀਰੀਅਲ ਪਾਇਆ ਹੋਇਆ, ਪਰ ਉਹ ਮੱਛਰ ਹੈ ਜਿਹੜੇ ਲੋਕਾਂ ਨੂੰ ਦਿਖਦੇ ਨੇ, ਜੋ ਸਵਾਦ ਨਾਲ ਖਾਂਦੇ ਆ। ਤੁਸੀਂ ਇੱਥੇ ਦੇ ਹਾਲਾਤ ਦੇਖ ਲਏ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹਨਾਂ ਤੇ ਨੱਥ ਪਾਈ ਜਾਵੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰਿਆ ਜਾਵੇ।
ਇਸ ਦੇ ਨਾਲ ਹੀ ਕਿਸਾਨ ਆਗੂ ਜਿਹੜੇ ਕਿ ਪਰਮਦੀਪ ਸਿੰਘ ਬੈਦਵਾਨ ਜਿਹੜੇ ਕਿ ਉਹ ਵੀ ਮੌਕੇ ਤੇ ਮੌਜੂਦ ਨੇ ਤੇ ਉਹਨਾਂ ਦੇ ਪਿੰਡ ਹੀ ਕਹਿ ਸਕਦੇ ਹਾਂ ਇੱਕ ਇਹ ਪਿੰਡ ਸੀਗਾ। ਤਾਂ ਪਰਮ ਜੀ, ਤੁਹਾਨੂੰ ਕੀ ਲੱਗਦਾ, ਤਕਰੀਬਨ ਇੱਕ ਮਤਲਬ ਹੁਣੇ ਤਾਂ ਸ਼ੁਰੂ ਨਹੀਂ ਹੋਇਆ ਹੋਣਾ ਕੰਮ ਇਹ, ਕਾਫੀ ਲੰਬੇ ਸਮੇਂ ਤੋਂ ਇਹ ਜਿਹੜਾ ਚੱਲ ਰਿਹਾ। ਪ੍ਰਸ਼ਾਸਨ ਵੱਲੋਂ ਹਾਲਾਂਕਿ ਸਮੇਂ-ਸਮੇਂ ਤੇ ਕਿਹਾ ਜਾਂਦਾ ਕਿ ਸਾਡੇ ਵੱਲੋਂ ਚੈਕਿੰਗਸ ਕੀਤੀਆਂ ਜਾ ਰਹੀਆਂ, ਸਰਚ ਅਭਿਆਨ ਚਲਾਏ ਜਾਂਦੇ ਨੇ, ਤੇ ਅਜਿਹੀ ਕੰਡੀਸ਼ਨ ਨੂੰ ਦੇਖ ਕੇ ਤੁਸੀਂ ਕਿਸ ਤਰੀਕੇ ਦਾ ਮਤਲਬ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਕੀ?
ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਜੀ ਨਾ, ਪ੍ਰਸ਼ਾਸਨ ਨੂੰ ਤਾਂ ਮੇਰੇ ਖਿਆਲ 'ਚ ਨਾ ਕਮਰਿਆਂ ਬਾਰੇ ਨਹੀਂ ਪਤਾ ਹੋਣਾ, ਤੇ ਇੱਕ ਹਦਾਇਤਾਂ ਪੱਕੀਆਂ ਕਰ ਦੇਣ ਜਿਹੜੇ ਕਾਰਖਾਨੇ ਨੇ, ਜਿਹੜਾ ਇਹ ਚਾਹੇ ਕੋਈ ਵੀ ਚੀਜ਼ ਬਣਦੀ ਹੈ, ਉਹ ਇੱਕ ਸੈਕਟਰ ਆਪ ਸ਼ੋਰੂਮਾਂ ਦੇ ਵਿੱਚ ਹੋਣੀ ਚਾਹੀਦੀ ਹੈ, ਇਹ ਗਲੀਆਂ ਅੰਦਰ ਪਿੰਡਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕਿਉਂਕਿ ਇੰਡਸਟਰੀ ਏਰੀਆ 'ਚ ਹੋਵੇ ਕਿਤੇ ਹੋਵੇ, ਜਿਸ ਤਰ੍ਹਾਂ ਇਹ ਕਮਰਿਆਂ 'ਚ ਆ ਕੇ ਬਣਾ ਰਹੇ ਨੇ, ਅੱਗੇ ਪਤਾ ਨਹੀਂ ਕਿਆ ਕਿਆ ਕੰਮ ਚੱਲ ਰਿਹਾ ਪਿੰਡਾਂ ਦੇ ਵਿੱਚ। ਚਾਹੇ ਉਹ ਸਰਕਾਰ ਨੂੰ ਵੀ ਵਧੀਆ ਤਰੀਕੇ ਨਾਲ ਪੁਲਿਸ ਵੀ ਇਹਨਾਂ ਚੁਕੰਨੀ ਹੋਊਗੀ। ਕ੍ਰਿਮੀਨਲ ਲੋਕ ਨੇ ਜਿਹੜੇ ਇਹ ਥੋੜੇ ਬਿਜ਼ਨਸ ਦੇ ਤੌਰ ਤੇ ਆੜ ਦੇ ਵਿੱਚ ਪਤਾ ਨਹੀਂ ਕੀ ਕੁਝ ਕਰ ਰਹੇ ਨੇ। ਤੇ ਅੱਜ ਮੈਂ ਇਹਦਾ ਸ਼ੱਕ ਜ਼ਾਹਿਰ ਹੁੰਦਾ, ਅਫਸੋਸ ਵੀ ਹੁੰਦਾ ਵੀ ਇਹ ਚੀਜ਼ਾਂ ਜੇ ਖਿਲਾ ਰਹੇ ਨੇ, ਸਾਡੇ ਬੱਚਿਆਂ ਦਾ ਕਿਆ ਹੋਊਗਾ, ਸਾਡੇ ਲੋਕਾਂ ਦਾ। ਪੂਰੀ ਟਰਾਈ ਸਿਟੀ ਦੇ ਵਿੱਚ ਇਹ ਇੱਥੋਂ ਸਮਾਨ ਜਾਂਦਾ ਜੀ, ਤੇ ਇੱਥੋਂ ਸਮਾਨ ਜਾ ਕੇ ਕਿੰਨੀਆਂ ਰੇਹੜੀਆਂ ਲੱਗਦੀਆਂ ਇਹਨਾਂ ਦੀਆਂ। ਰੇਹੜੀਆਂ ਜਿਹੜੇ ਇੱਥੇ ਸੀ, ਕਹਿੰਦੇ 8-10 ਰੇਹੜੀਆਂ ਲਾਉਂਦਾ ਇਹ ਮੋਹਾਲੀ ਦੇ ਵਿੱਚ। ਤੇ ਮੈਂ ਤਾਂ ਉਹਨਾਂ ਦਾ ਵੀ ਹੋਇਆ ਵੀ ਇਹ ਖਾਈ ਕਿੱਦਾਂ ਗਏ ਲੋਕ, ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹ ਸਾਡੇ ਮੁੰਡਿਆਂ ਨੇ ਜਿਹੜਾ ਉਪਰਾਲਾ ਕੀਤਾ।
ਪਰ ਜਿਵੇਂ ਕੱਲ੍ਹ ਹੁਣ ਪ੍ਰਸ਼ਾਸਨ ਆਇਆ ਸੀ ਮੌਕੇ ਤੇ, ਤੇ ਉਹ ਸੈਂਪਲਿੰਗ ਕਰਕੇ ਗਿਆ ਜਾਂ ਇਹਨੂੰ ਸੀਲ ਕਰਕੇ ਗਿਆ, ਕਿਉਂ ਨਹੀਂ ਕਰਕੇ ਗਿਆ ਤੁਹਾਡੇ ਕੋਲ?
ਮੈਂ ਜੀ, ਮੈਨੂੰ ਤਾਂ ਨਾ ਦਾਲ ਚ ਕਾਲਾ ਲੱਗਦਾ। ਬਾਕੀ ਹੁਣ ਤੁਹਾਡੇ ਰਾਹੀਂ ਅਸੀਂ ਆਵਾਜ਼ ਜੇ ਬੁਲੰਦ ਕਰਨੀ ਚਾਹੁੰਦੇ ਆ, ਸਰਕਾਰਾਂ ਦੇ ਕੰਨੀ ਪਾਣੀ ਚਾਹੁੰਦੇ ਉਹਨਾਂ ਜਿਹੜੇ ਚੰਗੇ ਅਫਸਰ ਆ ਉਹਨਾਂ ਦੇ ਰਾਹੀਂ, ਚੰਗੇ ਲੀਡਰ ਆ ਉਹਨਾਂ ਦੇ ਕੰਨਾਂ 'ਚ ਵੀ ਭਰਾਵੋ ਇਹ ਜਾਗੋ, ਕਿਉਂ ਸਾਡੇ ਲੋਕਾਂ ਨਾਲ ਖਿਲਵਾੜ ਕਰ ਰਹੇ। ਅੱਜ ਸਾਡਾ ਦੇਸ਼ ਜੇ ਆਪਾਂ ਸਪੋਰਟਸ ਪਿੱਛੋਂ ਵੀ ਕਹਿ ਸਕਦੇ ਆ, ਪੰਜਾਬ 17ਵੇਂ ਨੰਬਰ ਤੇ ਚਲੇ ਗਿਆ ਸਪੋਰਟਸ ਪੱਖੋਂ। ਤੇ ਜਿਹੜਾ ਤੰਦਰੁਸਤ ਪੰਜਾਬ, ਸਿਹਤਮੰਦ ਪੰਜਾਬ ਬਣਾਉਣੇ ਦੀ ਭਗਵੰਤ ਸਿੰਘ ਮਾਨ ਗੱਲ ਕਰ ਰਹੇ ਆ, ਐਦਾਂ ਦਾ ਸਿਹਤਮੰਦ ਨਹੀਂ ਹੋਣਾ ਜੇ ਭ੍ਰਿਸ਼ਟ ਅਫਸਰ ਰਹੇ ਤੇ ਕ੍ਰਿਮੀਨਲ ਲੋਕ ਸਾਡੇ ਘਰਾਂ ਦੇ ਵਿੱਚ ਐਦਾਂ ਹੀ ਸਾਨੂੰ ਗੰਦ ਖਿਲਾਉਂਦੇ ਰਹੇ। ਤੇ ਮੈਂ ਇੱਕ ਉਹ ਵੀ ਕਰਦਾ ਵੀ ਥੋੜੀ ਬਹੁਤੀ ਸ਼ੰਕਾ ਜ਼ਾਹਰ ਕਰਦਾ ਵੀ ਕਿਤੇ ਇਹ ਇੱਥੇ ਤੱਕ ਨਾ ਸੀਮਿਤ ਰਹਿ ਜੇ, ਕਾਰਵਾਈ ਤੇ ਹੋ ਜੇ, ਕਿਉਂਕਿ ਜਿਹੜੇ ਨੇਪਾਲੀ ਲੋਕ ਨੇ, ਨੇਪਾਲੀ ਕਿਸਮ ਦੇ ਲੋਕ ਨੇ, ਘਰਾਂ ਦੇ ਵਿੱਚ ਅਫਸਰਾਂ ਦੇ ਆ, ਮੰਤਰੀਆਂ ਦੇ ਆ, ਚੰਗੇ ਕਿਸੇ ਰਸੂਖਦਾਰਾਂ ਦੇ ਵਿੱਚ ਘਰਾਂ ਦੇ ਵਿੱਚ ਵੀ ਕੰਮ ਕਰਦੇ ਨੇ, ਤੇ ਚੰਗੇ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਹੋਏ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਸਕਦਾ ਵੀ ਪਿਛਲੀਆਂ ਸਰਕਾਰਾਂ ਨੇ ਇਹਨਾਂ ਨੂੰ ਚੰਗਿਆਂ ਇੱਕ ਨੌਕਰੀਆਂ ਤੇ ਵੀ ਬਰਾਜਿਆ, ਐਤਕੀ ਵੀ ਕਿਤੇ ਇਹੀ ਕੰਮ ਨਾ ਹੋਵੇ।
ਬਿਲਕੁਲ, ਇਹ ਸਨ ਕਿਸਾਨ ਆਗੂ ਪਰਮਜੀਤ ਸਿੰਘ ਬੈਦਵਾਨ, ਜਿਨ੍ਹਾਂ ਵੱਲੋਂ ਇਹ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਦੂਸਰੇ ਪਾਸੇ ਸਿਹਤ ਵਿਭਾਗ ਦੀ ਟੀਮ ਦੇ ਉੱਤੇ ਵੀ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਕਿਤੇ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਚਿਕਨ ਮੋਮੋਜ਼ ਦੇ ਨਾਂ ਦੇ ਉੱਤੇ ਦੇਖੋ ਪੱਗ ਕੁੱਤੇ ਦਾ ਜਿਹੜਾ ਕਿ ਮੀਟ ਜਿਹੜਾ ਕਿ ਹੈਗਾ ਉਹ ਲੋਕਾਂ ਨੂੰ ਪਰੋਸਿਆ ਜਾ ਰਿਹਾ ਸੀ ਤੇ ਲੋਕੀ ਬੜੇ ਸਵਾਦ ਨਾਲ ਜਿਹੜਾ ਕਿ ਇਹਨੂੰ ਖਾ ਰਹੇ ਸਨ। ਤੇ ਦੂਸਰੇ ਪਾਸੇ ਸਿਹਤ ਵਿਭਾਗ ਦੀ ਟੀਮ ਦੇ ਉੱਤੇ ਉਸ ਵਕਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਉਹ ਮੌਕੇ ਤੇ ਆਉਂਦੇ ਨੇ, ਮੌਕਾ ਦੇਖਦੇ ਨੇ, ਉਹਦੇ ਬਾਅਦ ਪੂਰਾ ਦਾ ਪੂਰਾ ਸਮਾਨ ਜਿਹੜਾ ਕਿ ਹੈਗਾ ਉਸੇ ਤਰੀਕੇ ਨਾਲ ਪਿਆ ਹੋਇਆ, ਕੋਈ ਵੀ ਸਮਾਨ ਉਹਨਾਂ ਵੱਲੋਂ ਨਸ਼ਟ ਨਹੀਂ ਕੀਤਾ ਗਿਆ, ਨਾ ਹੀ ਇਹ ਜਿਹੜਾ ਸੈਂਪਲਿੰਗ ਮੀਟ ਦਾ ਜਿਹੜਾ ਕਿ ਸੈਂਪਲ ਭਰਿਆ ਗਿਆ, ਨਾ ਹੀ ਇਹਨੂੰ ਕਿਸੇ ਕਬਜ਼ੇ 'ਚ ਲਿਆ ਗਿਆ, ਨਾ ਹੀ ਇੱਧਰ ਕੀ ਬਿਲਡਿੰਗ ਨੂੰ ਵੀ ਸੀਲ ਕੀਤਾ ਗਿਆ। ਦੂਸਰੇ ਪਾਸੇ ਬਿਲਡਿੰਗ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ, ਜਿਵੇਂ ਕਿ ਸੋਹਾਣੇ ਦੇ ਵਿੱਚ ਬਿਲਡਿੰਗ ਕੋਲੈਪਸ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਉਸੇ ਤਰੀਕੇ ਨਾਲ ਪੂਰੀ ਦੀ ਪੂਰੀ ਬਿਲਡਿੰਗ ਦੀ ਦੀਵਾਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਪੂਰੀਆਂ ਤਰੇੜਾਂ ਆਈਆਂ ਹੋਈਆਂ ਨੇ। ਕਿਸੇ ਵੀ ਸਖਤ ਮਤਲਬ ਜ਼ਰਜ਼ਰ ਹਾਲਾਤ ਦੇ ਵਿੱਚ ਜਿਹੜੀ ਕਿ ਇਹ ਬਿਲਡਿੰਗ ਵੀ ਹੈਗੀ ਹੈ ਤੇ ਕਿਸੇ ਵੀ ਵੇਲੇ ਇੱਧਰ ਹੀ ਵੱਡਾ ਹਾਦਸਾ ਇਹ ਵੀ ਵਾਪਰ ਸਕਦਾ। ਤੇ ਦੂਸਰੇ ਪਾਸੇ ਨਗਰ ਨਿਗਮ ਮੋਹਾਲੀ ਦਾ ਤਕਰੀਬਨ ਲੱਗਣ ਸੁਣਨ ਜਾ ਕੇ ਉਹਨਾਂ ਵੱਲੋਂ ਜਿਹੜੀ ਕਾਰਵਾਈ ਮੋਹਾਲੀ ਦੇ ਵਿੱਚ, ਮੋਹਾਲੀ ਦੇ ਪਿੰਡ ਮਟੌਰ ਦੇ ਵਿੱਚ ਅਮਲ ਵਿੱਚ ਲਿਆਂਦੀ ਗਈ ਹੈ ਤੇ ਤਕਰੀਬਨ ਉਹਨਾਂ ਵੱਲੋਂ ਕਾਫੀ ਦੁਕਾਨਾਂ ਜਿਹੜੇ ਕਿ ਨਾਨ ਵੈਜ ਜਿਹੜੇ ਕਿ ਚਿਕਨ ਵਗੈਰਾ ਕੱਟਦੇ ਨੇ, ਸਲਾਟਰ ਹਾਊਸਿਸ ਨੇ, ਉਹਨਾਂ ਦੇ ਚੈਕਿੰਗ ਵੀ ਕੀਤੀ ਗਈ ਹੈ ਤੇ 50 ਕਿਲੋ ਦੇ ਕਰੀਬ ਜਿਹੜਾ ਕਿ ਹੈਗਾ ਚਿਕਨ ਜਿਹੜਾ ਕਿ ਉਹਨਾਂ ਵੱਲੋਂ ਜਿਹੜਾ ਦੂਸ਼ਿਤ ਪਾਇਆ ਗਿਆ ਸੀ, ਉਹਨੂੰ ਨਸ਼ਟ ਕਰਨ ਦੀ ਕਾਰਵਾਈ ਵੀ ਅਮਲ 'ਚ ਕੀਤੀ ਗਈ, ਉਹਨੂੰ ਸੀਜ਼ ਕਰ ਲਿਆ ਗਿਆ। ਲੇਕਿਨ ਹੈਲਥ ਵਿਭਾਗ ਵੱਲੋਂ ਕਿਸੇ ਵੀ ਸਮਾਨ ਨੂੰ ਇਧਰੋਂ ਕੋਈ ਵੀ ਕਿਸੇ ਵੀ ਤਰੀਕੇ ਨਾਲ ਨਾ ਕੋਈ ਉਹਨਾਂ ਨੂੰ ਸਮਾਨ ਨਸ਼ਟ ਕੀਤਾ ਗਿਆ, ਨਾ ਹੀ ਕੋਈ ਜਿਹੜੇ ਕਿ ਹੈਗਾ ਸੀਜ਼ ਕੀਤਾ ਗਿਆ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।